ਮੇਰੇ ਖਿਆਲ 'ਚ ਘੁੰਮਣੇ ਘਾਮਣੇ ਦਾ ਜੁਗਾੜ ਬਣਿਆ ਹੋਣਾ ਬਾਈ ਕੋਈ ਨਵਾਂ। ਚੰਡੀਗੜ੍ਹ ਜੀਰਕਪੁਰ ਦੀ ਟ੍ਰੈਫਿਕ ਇੰਨੀ ਦੀ ਨਾ ਬਾਈ, ਦਿਮਾਗ ਖਰਾਬ ਹੋ ਗਿਆ ਟ੍ਰੈਫਿਕ ਦੇਖ ਕੇ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero thirty-seven ਤੇ। ਹੋਰ ਬਾਈ ਕਿੱਦਾਂ? ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ ਬਾਈ ਮੋਟਰ ਤੇ। ਅੱਜ ਬਾਈ ਆਪਾਂ ਨੇ ਪਾਣੀ ਛੱਡ ਲਿਆ। ਦੇਖੋ ਬਾਈ, ਉਹ ਉੱਪਰ ਉੱਪਰ ਤੇ ਰਹਿ ਖੱਤਾ, ਮੇਰੇ ਖਿਆਲ 'ਚ ਡੇਢ ਘੰਟਾ ਹੋਰ ਲੱਗੂਗਾ, ਉਹਦੇ ਬਾਅਦ ਭਰ ਜਾਊਗਾ। ਬਾਈ ਕੰਪਿਊਟਰ ਕਰਾ ਮਾਰਨ ਦਾ ਫਾਇਦਾ ਤਾਂ ਬਹੁਤ ਆ ਵੀ ਇੱਕ ਤਾਂ ਖੇਤ ਛੇਤੀ ਭਰ ਜਾਂਦਾ ਤੇ ਇੱਕ ਪਾਣੀ ਜਦ ਤਾਂ ਹੁਣ ਤੱਗੀਆਂ ਤੁੱਗੀਆਂ ਨਹੀਂ, ਜੇ ਆਪਾਂ ਕੱਦੂ ਕਰਦੇ ਆ ਉਹਦੇ ਬਾਅਦ ਤੱਗੀਆਂ ਬਹੁਤ ਘੱਟ ਰਹਿ ਜਾਂਦੀਆਂ ਬਾਈ, ਜਿੱਥੇ ਫਿਰ ਉੱਚੀ ਜਗ੍ਹਾ ਹੁੰਦੀ ਆ ਫਿਰ ਚੱਕਣੀ ਔਖੀ ਹੋ ਜਾਂਦੀ ਆ। ਦੇਖੋ ਬਾਈ, ਪੌਦ ਤਾਂ ਆਪਣੀ ਤਿਆਰ ਆ, ਕੱਲ੍ਹ ਨੂੰ ਆਉਣਗੇ ਬਈ ਇਹ ਪੱਟਣ। ਇੱਕ ਸੌ ਇੱਕੀ ਨੰਬਰ ਪੌਦ ਆ ਬਈ, ਆਹ ਬੀਜ ਆ ਜਿਹੜਾ ਇੱਕ ਸੌ ਇੱਕੀ। ਬਾਈ ਪਾਣੀ ਘੱਟ ਆ ਰਿਹਾ ਹਨਾ, ਪੱਖਾ ਘੱਟ ਪਾਣੀ ਚੱਕ ਰਿਹਾ, ਉਹਦੇ ਵਿੱਚ ਨਾ ਥੱਲੇ ਉਹ ਫੱਜ ਨੇ ਬਾਈ, ਕੁਆੜ ਕੂੜ ਹੁੰਦਾ ਜਿਹੜਾ ਚੋਏ ਮਾ, ਉਹਦੇ ਕਰਕੇ ਪਾਣੀ ਘੱਟ ਆ ਰਿਹਾ। ਚੱਲ ਇਹਨੂੰ ਸਾਫ਼ ਕਰਾਉਂਗਾ ਬਾਈ, ਫਿਰ ਪਾਣੀ ਹੋਰ ਵੱਧ ਜੂਗਾ ਆਪਣਾ। ਊਂ ਤਾਂ ਪਾਣੀ ਸੋਹਣਾ ਆ ਰਿਹਾ ਪਰ ਊਂ ਘੱਟ ਆ ਰਿਹਾ, ਜ਼ਿਆਦਾ ਆਉਣਾ ਚਾਹੀਦਾ ਮਾੜਾ ਜਿਹਾ ਪਾਣੀ। ਅੱਜ ਨਾ ਬਾਈ ਜਿਹੜਾ ਆਪਾਂ ਨੇ ਕੱਦੂ ਕਰਨਾ ਆਪਣੇ ਸਵਰਾਜ ਝੋਟੇ ਨਾਲ ਕਰਨਾ ਵੀ ਨਵੇਂ ਨਾਲ, ਉਹਦੇ ਨਾਲ ਟਾਇਰ ਤੁਹਾਨੂੰ ਪਤਾ ਬੜੇ ਪਾਏ ਵੇ ਆਪਾਂ ਨੇ, ਹਜ਼ਾਰ ਜ਼ੀਰੋ ਸੋਲਾਂ ਟਾਇਰ ਨੰਬਰ ਪਾਇਆ ਬਾਈ। ਉਹ ਆਪਾਂ ਦੇਖੂਗੇ ਕਰਨਾ ਬਾਈ ਰੂਟਾਵੀਟਰ ਨਾਲ, ਫਾਲਿਆਂ ਨਾਲ ਲੋਟ ਨਹੀਂ ਆਉਂਦਾ ਹੈਗਾ। ਜਿਹੜੀ ਧਰਤੀ ਆ ਜ਼ਿਆਦਾ ਰੇਤੇ ਜਿਹੀ ਵਾਲੀ ਧਰਤੀ ਆ ਬਾਈ, ਪੱਥੀ ਜਿਹੀ ਮਿੱਟੀ ਜ਼ਿਆਦਾ, ਠੀਕ ਆ। ਉਹ ਫਾਲੇ ਵੀ ਊਂ ਤਾਂ ਠੀਕ ਆ ਬਾਈ ਉਹ ਵੀ, ਪਰ ਰੂਟਾਵੀਟਰ ਨਾਲ ਕੱਦੂ ਕਰੂੰਗਾ ਆਪਾਂ ਬਾਈ। ਨਾਲੇ ਆਪਾਂ ਦੇਖੂਗੇ ਵੀ ਟਾਇਰਾਂ ਨਾਲ ਕਿਆ ਕੱਦੂ 'ਚ ਕੋਈ ਟਰੈਕਟਰ ਨੂੰ ਕੋਈ ਦਬਾਅ ਜਾਂ ਕੁਛ ਵੀ, ਉਹ ਪਤਾ ਲੱਗੂ ਬਾਈ, ਕਿਉਂ ਪਹਿਲੀ ਵਾਰ ਕੱਦੂ ਕਰਨਾ ਆਪਾਂ ਨੂੰ ਸਵਰਾਜ ਨਾਲ। ਉਹਦੇ ਟਾਇਰ ਬੜੇ ਪਾਏ ਵੇ ਆ, ਨਹੀਂ ਪਹਿਲਾਂ ਤਾਂ ਆਪਾਂ ਦੂਏ ਪੁਰਾਣੇ ਨਾਲ ਕਰਦੇ ਹੁੰਦੇ ਤੇ ਉਹ ਗਿਆ ਵਾ ਟਰੈਕਟਰ। ਹੁਣ ਅੱਜ ਦੇਖਦੇ ਆ ਬਾਈ ਉਹਦਾ ਕਿਆ ਪਰਫਾਰਮੈਂਸ ਰਹਿੰਦੀ ਹੈ ਟਾਇਰਾਂ ਦੀ, ਵੀ ਕੋਈ ਲੋਡ ਲੈਂਦੇ ਆ ਜਾਂ ਕੁਛ। ਕਈ ਵੀਰ ਕਹਿੰਦੇ ਤੇ ਵੀ ਹਾਂ ਵੀ ਖੇਤਾਂ 'ਮਾ ਜ਼ੋਰ ਲੈਂਦਾ ਹੋਊਗਾ ਜਾਂ ਕੁਛ ਵੀ, ਕੱਦੂ ਮਾ ਹੁਣ ਪਤਾ ਲੱਗੂਗਾ ਵੀ ਵੜ ਕੇ ਉਹਨੂੰ ਵੀ ਟਰੈਕਟਰ ਦਾ ਕਿਆ ਜ਼ੋਰ ਜ਼ੂਰ ਲੱਗਦਾ, ਕਿਆ ਪਰਫਾਰਮੈਂਸ ਰਹਿੰਦੀ ਆ, ਵੀ ਕਿਆ ਹਿਸਾਬ ਕਿਤਾਬ ਆ, ਹੁਣ ਵਿੱਚ ਵੜਦੇ ਪਤਾ ਲੱਗੂਗਾ। ਬਲੌਗ ਨੂੰ ਬਾਈ ਪੂਰਾ ਦੇਖਿਓ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗੇ ਵੀ ਕਿਆ ਟਰੈਕਟਰ ਪਰ ਕੋਈ ਦਬਾਅ ਹੈ, ਵੀ ਟਾਇਰਾਂ ਦਾ ਫਰਕ ਹੈ ਜਾਂ ਨਹੀਂ ਹੈ, ਉਹ ਤੁਹਾਨੂੰ ਬਾਈ ਸਾਰਾ ਇਸ ਬਲੌਗ ਵਿੱਚ ਦੇਖਣ ਨੂੰ ਮਿਲੂਗਾ। ਬਲੌਗ ਨੂੰ ਬਾਈ ਪੂਰਾ ਦੇਖਿਓ। ਬਾਈ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਮੇਰੇ ਵੀਰੋ ਜ਼ਰੂਰ ਕਰਦੇ ਕਰੋ। ਹਾਂਜੀ ਬਾਈ, ਰੂਟਾਵੀਟਰ ਪਾ ਕੇ ਟਰੈਕਟਰ ਤਾਂ ਆਪਣੇ ਤਿਆਰ ਕਰ ਲਿਆ ਆਪਣਾ। ਦਸ਼ਮੇਸ਼ਾ ਦਾ ਬਾਈ ਰੂਟਾਵੀਟਰ ਆ, ਟਰੈਕਟਰ ਪਰ ਹੈ ਨਹੀਂ ਡੈਕ ਵੀ, ਟਰੈਕਟਰ ਸੁੰਨਾ ਸੁੰਨਾ ਜਿਹਾ ਲੱਗ ਰਿਹਾ। ਚੱਲ ਕੋਈ ਨਾ ਬਾਈ, ਔਖਾ ਸਖਾਲਾ ਕਰੂੰਗਾ ਕੱਦੂ ਇਹਨੂੰ ਇਹਦੇ ਨਾਲ ਬਾਈ। ਹੁਣ ਇਹ ਆ ਬਈ ਟਾਇਰ, ਦੇਖਦੇ ਇਹਨਾਂ ਦਾ ਗਾਰੇ ਵਿੱਚ ਕਿਆ ਪਰਫਾਰਮੈਂਸ ਰਹਿੰਦੀ ਹੈ, ਵੀ ਉਹ ਜਾ ਕੇ ਪਤਾ ਲੱਗੂਗਾ ਬਈ ਖੇਤਾਂ ਮਾ।
ਹਾਂਜੀ ਬਾਈ, ਫਾਈਨਲੀ ਆਪਣਾ ਸਵਰਾਜ ਝੋਟਾ ਮੋਟਰ ਤੇ ਪਹੁੰਚ ਗਿਆ। ਦੇਖਦੇ ਆ ਬਾਈ ਹੁਣ ਕੱਦੂ ਚ ਵਾੜ ਕੇ ਇਹਨੂੰ ਵੀ ਕਿਆ ਪਰਫਾਰਮੈਂਸ ਰਹਿੰਦੀ ਹੈ ਟਾਇਰਾਂ ਦੀ, ਵੀ ਲੋਡ ਲੈਂਦਾ ਹੈ ਕਿ ਵੀ ਚੱਲ ਜਾਣਗੇ। ਉਹ ਬਾਈ ਹੁਣ ਵਿੱਚ ਵੜਦੇ ਪਤਾ ਲੱਗੂਗਾ। ਹਾਂਜੀ ਬਾਈ, ਚੱਲ ਰਿਹਾ ਸਵਰਾਜ ਝੋਟਾ। ਹਾਂਜੀ ਬਾਈ, ਚੱਲ ਰਿਹਾ ਆਪਣਾ ਸਵਰਾਜ ਝੋਟਾ ਕੱਦੂ ਦੇ ਵਿੱਚ। ਹਾਲ ਤੱਕ ਤਾਂ ਬਾਈ ਸਹੀ ਚੱਲ ਰਿਹਾ, ਟਾਇਰਾਂ ਨਾਲ ਕੋਈ ਪਰਵਾਹ ਨਹੀਂ ਹੈਗੀ। ਬਾਕੀ ਭਾਈ ਤੁਹਾਨੂੰ ਪੂਰਾ ਜ਼ਿਆਦਾ ਆਪਣਾ ਕਿੱਲਾ ਕਾ ਜਿਹੜਾ ਸਾਰਾ ਹੀ ਪੂਰਾ ਕੱਦੂ ਹੋ ਜਾਊਗਾ, ਉਹ ਤੋਂ ਬਾਅਦ ਚ ਦੱਸੂਗਾ ਬਾਈ ਵੀ ਕਿਆ ਨਿਚੋੜ ਨਿਕਲ ਕੇ ਆਇਆ ਆਪਣੇ ਟਾਇਰਾਂ ਦਾ। ਉਹ ਦੇਖੋ ਤੁਸੀਂ, ਆਰਾਮ ਨਾਲ ਚੱਲ ਰਿਹਾ, ਕੋਈ ਸਲਿੱਪ ਨਹੀਂ ਦਿਖਾ ਰਿਹਾ, ਕੋਈ ਕੁਝ ਨਹੀਂ ਚੱਲ ਰਿਹਾ। ਤੁਸੀਂ ਦੇਖ ਰਹੇ ਆ ਬਾਈ ਵੀਡੀਓ ਦੇ ਵਿੱਚ, ਕਿਉਂ ਜਾਂ ਦੂਰ ਦਾ ਮਾਰੂੰਗਾ ਆਪਾਂ, ਉਸ ਤੋਂ ਬਾਅਦ ਪਤਾ ਲੱਗੂਗਾ ਜੇ ਲੇਲੀ ਪੂਰੀ ਬਣ ਗਈ ਵੀ ਕਿਆ ਪਰਫਾਰਮੈਂਸ ਰਹਿੰਦੀ ਹੈ ਗਾਰੇ ਦੇ ਵਿੱਚ। ਦੇਖੋ ਬਾਈ ਸਵਰਾਜ ਝੋਟਾ, ਦੇਖੋ ਬਾਈ ਪੂਰੀ ਲੇਲੀ ਆ, ਆਰਾਮ ਨਾਲ ਚੱਲ ਰਿਹਾ ਟਾਇਰਾਂ ਨਾਲ। ਹਾਂਜੀ ਬਾਈ, ਆਪਣੇ ਅੱਠ ਸੌ ਪਚਵੰਜਾ ਦੀ ਬੜੇ ਟਾਇਰਾਂ ਨਾਲ ਪਰਫਾਰਮੈਂਸ ਤਾਂ ਬਾਈ ਠੀਕ ਹੀ ਆ, ਕੋਈ ਬਹੁਤਾ ਜ਼ਿਆਦਾ ਲੋਡ ਨਹੀਂ ਲੈ ਰਿਹਾ। ਜਿੰਨਾ ਕੁ ਨਾਰਮਲ ਟਰੈਕਟਰ ਕੱਦੂਆਂ ਲੈ ਰਿਹਾ ਹੁੰਦਾ ਬਾਈ, ਉਨਾ ਕੁ ਲੈ ਰਿਹਾ। ਕੋਈ ਜ਼ਿਆਦਾ ਹੈ ਨਹੀਂ ਵੀ ਹਾਂ ਟਾਇਰਾਂ ਨਾਲ ਵੀ ਗੜ ਕੇ ਚੱਲਦਾ ਟਰੈਕਟਰ, ਉਹ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ ਬਾਈ, ਵਧੀਆ ਚੱਲ ਰਿਹਾ। ਊਂ ਜੇ ਆਪਾਂ ਨੇ ਚਲਾਉਣਾ ਬਈ, ਸੋ ਜਿਹੜੇ ਆਪਣੇ ਦਸ ਜ਼ੀਰੋ ਸੋਲਾਂ ਨੰਬਰ ਟਾਇਰ ਆ ਨਾ, ਇਹ ਬਾਈ ਵਧੀਆ ਚੱਲ ਰਹੇ ਆ। ਉਹ ਜੇ ਬੰਦੇ ਨੇ ਲੈ ਕੇ ਵੀ ਕੱਦੂ ਵੀ ਕਰ ਸਕਦਾ ਇਹਨਾਂ ਨਾਲ, ਕੋਈ ਜ਼ਿਆਦਾ ਬੜੀ ਪ੍ਰੋਬਲਮ ਨਹੀਂ ਹੈਗੀ ਬਾਈ। ਬਾਕੀ ਉੱਨੀ ਇੱਕ ਦਾ ਮਾੜਾ ਮੋਟਾ ਫਰਕ ਤਾਂ ਬਾਈ ਹੁੰਦਾ ਹੀ ਆ, ਠੀਕ ਆ, ਪਰ ਆਪਾਂ ਨੂੰ ਕੋਈ ਫੇਸ ਨਹੀਂ ਆਈ ਹੈਗੀ, ਠੀਕ ਆ। ਹੁਣ ਕਈ ਧਰਤੀ ਕਿਸ ਤਰ੍ਹਾਂ ਦੀ ਹੁੰਦੀ ਆ, ਕਈ ਟਾਕਰ ਜ਼ਿਆਦਾ ਹੁੰਦੀ ਆ, ਉਹ ਬਾਈ ਹੁਣ ਚਲਾਏ ਤੇ ਪਤਾ ਲੱਗੂ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਉਹ ਪਰਫਾਰਮੈਂਸ ਵਧੀਆ, ਆਪਾਂ ਇਹਨਾਂ ਨਾਲ ਵੀ ਕੱਦੂ ਵੀ ਕਰ ਸਕਦੇ ਆ। ਟਾਇਰਾਂ ਦੀ ਪਰਫਾਰਮੈਂਸ ਬਹੁਤ ਵਧੀਆ ਬਾਈ। ਬਾਕੀ ਬਾਈ ਹੁਣ ਆਪਾਂ ਜਾ ਰਹੇ ਹਾਂ ਚੰਡੀਗੜ੍ਹ, ਆਪਾਂ ਨੂੰ ਨਾ ਇੱਕ ਕੰਮ ਪੈ ਗਿਆ। ਆਪਣਾ ਟਰੈਕਟਰ ਗੁਰਾ ਵੀਰਾ ਕੱਦੂ ਕਰ ਰਿਹਾ ਹੈ, ਬਾ ਮੈਨੂੰ ਬਈ ਕੰਮ ਪੈ ਗਿਆ ਚੰਡੀਗੜ੍ਹ। ਮੈਂ ਨਾ ਇੱਕ ਬਿੱਲ ਕਢਾਉਣਾ ਆਪਣੀ ਜਿਹੜੀ ਪੋਕਲੈਨ ਮਸ਼ੀਨ ਆ ਬਾਈ, ਉਹਦਾ ਪੱਕਾ ਬੈਂਕ ਕੋਲ ਬਿੱਲ ਪਿਆ, ਉਹ ਜਾ ਕੇ ਕਢਾ ਕੇ ਲੈ ਕੇ ਆਉਣਾ। ਉਹ ਮੈਂ ਹੁਣ ਚੰਡੀਗੜ੍ਹ ਸੱਤ ਸੈਕਟਰ ਮਾ ਜਾ ਰਿਹਾ ਬਾਈ, ਉੱਥੇ ਤੇ ਬਿੱਲ ਕਢਵਾ ਕੇ ਫਿਰ ਤੁਹਾਨੂੰ ਸ਼ਾਮ ਨੂੰ ਮਿਲਦਾ ਬਾਈ, ਫਿਰ ਦੱਸਦੇ ਆ ਵੀ ਕਿਆ ਪ੍ਰੋਗਰਾਮ ਰਿਹਾ ਟਰੈਕਟਰ ਦਾ ਆਪਣਾ, ਜਾ ਕੇ ਦੇਖਾਂਗੇ, ਠੀਕ ਆ। ਬਾਕੀ ਬਈ ਆਪਣਾ ਕਿੱਲਾ ਸਵਾ ਕਿੱਲਾ ਕੱਦੂ ਹੋਇਆ ਅੱਜ। ਇੱਕ ਤਾਂ ਬਾਈ ਪਾਣੀ ਮੋਟਰ ਘੱਟ ਕੱਢ ਰਹੀ ਸੀ, ਦੂਜੀ ਗੱਲ ਇੱਕ ਬਾਈ ਧਰਤੀ ਭੁੱਖੀ ਆ, ਪਾਣੀ ਜ਼ਿਆਦਾ ਪੀ ਰਹੀ ਆ, ਠੀਕ ਆ। ਬਾਕੀ ਕੱਲ੍ਹ ਨੂੰ ਜਨਰੇਟਰ ਜਨਰੇਟਰ ਲਾ ਕੇ ਆਪਾਂ ਕੱਲ੍ਹ ਨੂੰ ਇੱਥੇ ਦਾ ਕੰਮ ਸਾਰਾ ਫਾਈਨਲ ਨਿਬੇੜ ਦੂੰਗਾ, ਠੀਕ ਆ। ਬਾਕੀ ਹੁਣ ਦੇਖਦੇ ਆ, ਬਾਕੀ ਕੱਲ੍ਹ ਨੂੰ ਬਾਈ ਜੇ ਜਨਰੇਟਰ ਮਿਲਿਆ, ਜੇ ਰੱਬ ਨੇ ਮੀਂਹ ਮੂੰਹ ਪਾਤੇ ਫਿਰ ਤਾਂ ਛੇਤੀ ਨਿਬੜ ਜੂਗਾ, ਨਹੀਂ ਫਿਰ ਕੱਲ੍ਹ ਨੂੰ ਜਨਰੇਟਰ ਲਾ ਕੇ ਆਪਾਂ ਨੇ ਜਿਹੜੇ ਹੈ ਪੰਜ ਛੇ ਕਿੱਲੇ ਆ ਸਾਰੇ ਫਾਈਨਲ ਕਰ ਦੂੰਗਾ ਇਹ। ਚਲੋ ਠੀਕ ਆ ਬਾਈ, ਬਣੇ ਰਹੋ ਬਲੌਗ ਦੇ ਵਿੱਚ, ਮਿਲਦੇ ਆ ਆਪਾਂ ਅੱਗੇ। ਹਾਂਜੀ ਬਾਈ, ਆਹ ਪਤਾ ਨਹੀਂ ਕਿਆ ਜੁਗਾੜ ਬਣਿਆ ਛੱਤ ਲਾਈਟਾਂ ਦੇ ਲਾਗ, ਮੇਰੇ ਖਿਆਲ 'ਚ ਘੁੰਮਣੇ ਘਾਮਣੇ ਵਾਲਾ ਜੁਗਾੜ ਬਣਿਆ ਹੋਣਾ ਬਾਈ ਕੋਈ ਨਵਾਂ। ਦੇਖੋ ਬਈ ਹੈ ਵਧੀਆ ਹੈ ਉਹ ਸਿਸਟਮ, ਅੰਦਰ ਪਤਾ ਨੀ ਕਿਆ ਲੱਗਿਆ ਵਾ, ਖਾਣੇ ਪੀਣੇ ਵਾਲੀ ਦੁਕਾਨਾਂ ਲੱਗੀਆਂ ਬਾਈ। ਆਪਣੀ ਲੋਕੇਸ਼ਨ ਆ ਗਈ ਬਾਈ, ਆਹ ਆਪਾਂ ਨੇ ਜਾਣਾ ਉਰੇ ਤੇ।
ਬਾਈ ਜੀਰਕਪੁਰ ਦਾ ਜਾਮ ਨਹੀਂ ਗਿਆ ਹੈਗਾ, ਦੇਖੋ ਕਿੰਨੀਆਂ ਲਾਈਨਾਂ ਹੀ ਲਾਈਨਾਂ ਲੱਗੀਆਂ ਪਈਆਂ। ਕਈ ਸਾਲਾਂ ਤੋਂ ਬਾਈ ਆਹੀ ਹਾਲ ਹੈ ਇੱਥੇ ਜੀਰਕਪੁਰ ਦਾ ਤਾਂ ਬੁਰਾ ਹੀ ਹਾਲ ਆ ਬਾਈ, ਇੱਧਰ ਨੂੰ ਤਾਂ ਆਉਣੇ ਨੂੰ ਜੀਅ ਨਹੀਂ ਕਰਦਾ।
ਹਾਂਜੀ ਬਾਈ, ਫਾਈਨਲੀ ਬਿੱਲ ਤਾਂ ਨਿਕਲ ਗਿਆ, ਪਰ ਬਹੁਤ ਖੱਜਲ ਖੁਆਰੀ ਹੋਈ ਬਾਈ। ਇੱਕ ਤਾਂ ਚੰਡੀਗੜ੍ਹ ਜੀਰਕਪੁਰ ਦੀ ਟ੍ਰੈਫਿਕ ਇੰਨੀ ਦੀ ਨਾ ਬਾਈ, ਦਿਮਾਗ ਖਰਾਬ ਹੋ ਗਿਆ ਟ੍ਰੈਫਿਕ ਦੇਖ ਕੇ। ਹੁਣ ਵੀ ਤੁਹਾਡੇ ਸਾਹਮਣੇ ਦੇਖੋ ਲਾਈਨ ਲੱਗੀ ਪਈ ਆ, ਬੁਰਾ ਹਾਲ ਆ ਵੀ ਟ੍ਰੈਫਿਕ ਦਾ। ਬਾਕੀ ਵੀ ਜਿੱਦਣ ਕੰਮ ਹੁੰਦਾ ਉਦੋਂ ਜ਼ਿਆਦਾ ਹੁੰਦੀ ਆ। ਦੇਖੋ ਬਾਈ ਲਾਈਟਾਂ ਬਾਈ ਛੱਤ ਵਾਲੀਆਂ ਆਹ ਦੇਖੋ, ਪੂਰੀ ਲਾਈਨ ਲੱਗੀ ਹੋਈ ਉਰੇ ਵੀ। ਜਿੰਨੇ ਨੂੰ ਆਪਣੀ ਵਾਰੀ ਆਣੀ ਇਹਨਾਂ ਨੂੰ ਬੱਤੀ ਹੋ ਲੈਣੀ ਬਾਈ। ਤੀਹ ਸੈਕਿੰਡ ਦੀ ਲਾਈਟ ਆ, ਦੇਖੋ ਸਾਰੀਆਂ ਚਾਰ ਪੰਜ ਲਾਈਨਾਂ ਵੀ ਨੀ ਟੱਪਣੀਆਂ ਗੱਡੀ ਦੀਆਂ, ਇੰਨੇ ਨੂੰ ਬੱਤੀ ਹੋ ਜਾਣੀ ਬਾਈ।